ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ ਬਰਮਾ ਤੇ ਥਾਈਲੈਂਡ ਦੇ ਵਿੱਚ ਜਿਹੜਾ ਭੁਚਾਲ ਆਇਆ, ਉਹਦੀ ਸਾਰੀ ਡਿਟੇਲਸ ਦੇ ਬਾਰੇ। ਮਿਆਂਮਾਰ ਪਿਛਲੇ 4 ਸਾਲਾਂ ਤੋਂ ਡਿਕਟੇਟਰਸ਼ਿਪ ਦੇ ਰਾਜ ਦੇ ਅੰਡਰ ਹੈ ਤੇ ਪਿਛਲੇ 4 ਸਾਲ ਤੋਂ ਹੀ ਇਹਦੇ ਉੱਤੇ ਜਦੋਂ ਤੋਂ ਆਰਮੀ ਨੇ ਕਬਜ਼ਾ ਕੀਤਾ ਤਾਂ ਡਿਕਟੇਟਰਸ਼ਿਪ ਚੱਲ ਰਹੀ ਹੈ। ਤੇ ਇਸ ਟਾਈਮ ਮਿਆਂਮਾਰ ਦੇ ਵਿੱਚ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਨੇ ਕਿ ਈਵਨ 20%, 20% ਏਰੀਆ ਹੀ ਹੈ ਜਿਹਦੇ ਉੱਤੇ ਸਰਕਾਰ ਦਾ ਕੰਟਰੋਲ ਹੈ, ਡਿਕਟੇਟਰਸ਼ਿਪ ਹੈਗੀ ਹੈ। ਬਾਕੀ ਦਾ ਜਿਹੜਾ 80% ਏਰੀਆ ਹੈ, ਉਹਦੇ ਉੱਪਰ ਹਥਿਆਰਬੰਦ ਛੋਟੇ-ਛੋਟੇ ਗਰੁੱਪਸ ਦਾ ਕਬਜ਼ਾ ਹੈ। ਪਿਛਲੇ 4 ਸਾਲ ਤੋਂ ਮਿਆਂਮਾਰ ਦੇ ਲੋਕ ਮਾਸ ਕਿਲਿੰਗਸ, ਬਹੁਤ ਜ਼ਿਆਦਾ ਗਰੀਬੀ ਤੇ ਗੈਂਗਸਟਰਸ ਦੇ ਵੱਲੋਂ ਅੰਨ੍ਹਾ ਕੀਤਾ ਗਿਆ ਤਸ਼ੱਦਦ, ਇਹਨਾਂ ਸਾਰੀਆਂ ਚੀਜ਼ਾਂ ਦੇ ਸ਼ਿਕਾਰ ਹੋ ਰਹੇ ਨੇ। ਤੇ ਇਹੋ ਜਿਹੇ ਸਮੇਂ ਦੇ ਵਿੱਚ ਇੱਕ 7.7 ਰਿਕਟਰ ਸਕੇਲ ਦਾ ਜਿਹੜਾ ਭੁਚਾਲ ਹੈ, ਉਹ ਅਖੀਰਲੀ ਚੀਜ਼ ਸੀ ਜੋ ਮਿਆਂਮਾਰ ਦੇ ਲੋਕ ਚਾਹੁੰਦੇ ਸੀਗੇ। ਤੇ ਸਭ ਤੋਂ ਪਹਿਲੀ ਚੀਜ਼ ਆਪਾਂ ਦੇਖਦੇ ਹਾਂ ਕਿ 7.7 ਰਿਕਟਰ ਸਕੇਲ ਦਾ ਭੁਚਾਲ ਮਿਆਂਮਾਰ ਦੇ ਵਿੱਚ ਕਿਉਂ ਆਇਆ। ਮਿਆਂਮਾਰ ਦੇ ਵਿੱਚ ਬਹੁਤ ਸਾਰੀਆਂ ਟੈਕਟੋਨਿਕ ਪਲੇਟਾਂ ਨੇ। ਪੂਰਾ ਦੇਸ਼ ਇਹ ਅਸਥਿਰ ਪਲੇਟਾਂ ਦੇ ਉੱਤੇ ਖੜਾ ਹੈ, ਜਿਹੜੀਆਂ ਲਗਾਤਾਰ ਕਿਤੇ ਨਾ ਕਿਤੇ ਹਿਲਦੀਆਂ ਰਹਿੰਦੀਆਂ ਨੇ। ਵਿਸ਼ੇਸ਼ ਤੌਰ ਤੇ ਮਿਆਂਮਾਰ ਦੀ ਜਿਹੜੀ ਭੂਗੋਲਿਕ ਸਥਿਤੀ ਹੈ, ਉਹ ਬਹੁਤ ਹੀ ਅਜੀਬ ਹੈ। ਤੇ ਦੂਸਰੇ ਪਾਸੇ ਥਾਈਲੈਂਡ, ਜਿਹੜਾ ਕਿ ਮਿਆਂਮਾਰ ਦਾ ਗੁਆਂਢੀ ਦੇਸ਼ ਹੈ, ਉਹ ਬਹੁਤ ਵੱਡਾ ਦੇਸ਼ ਹੈ। ਥਾਈਲੈਂਡ ਦੇ ਹੇਠਾਂ ਜਿਹੜੀਆਂ ਟੈਕਟੋਨਿਕ ਪਲੇਟਾਂ ਨੇ, ਉਹਨਾਂ ਦੀ ਸਥਿਤੀ ਬੜੀ ਹੀ ਸਥਿਰ ਹੋ ਚੁੱਕੀ ਹੈ। ਉਹਨਾਂ ਦੇ ਵਿੱਚ ਇੰਨੀ ਹਿਲਜੁਲ ਕਦੀ ਵੀ ਨੋਟ ਨਹੀਂ ਕੀਤੀ ਗਈ। ਥਾਈਲੈਂਡ ਦੇ ਇਤਿਹਾਸ ਦੇ ਮੁਤਾਬਕ ਕਦੀ ਵੀ ਉੱਥੇ ਭੁਚਾਲ ਵਰਗੀ ਆਫਤ ਨਹੀਂ ਆਈ, ਪਰ ਇਸ ਦੇ ਉਲਟ ਸਿਰਫ ਕੁਝ ਕੁ ਕਿਲੋਮੀਟਰ ਦੂਰ ਮਿਆਂਮਾਰ ਦੀ ਜਿਹੜੀ ਸਥਿਤੀ ਹੈ, ਉਹ ਇਹ ਤੋਂ ਬਿਲਕੁਲ ਉਲਟ ਹੈ। ਅਤੇ ਮਿਆਂਮਾਰ ਦੇ ਵਿੱਚ ਯੂਰੇਸ਼ੀਆਈ ਅਤੇ ਏਸ਼ੀਆਈ ਟੈਕਟੋਨਿਕ ਪਲੇਟਾਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਹਿਲਜੁਲ ਪੈਦਾ ਕਰਦੀਆਂ ਰਹਿੰਦੀਆਂ ਨੇ।
Now, when I mentioned before those plates, what we can see here is we can see a major red line coming down close to where the earthquakes occurred.
ਇਸ ਤੋਂ ਅਗਲੀ ਗੱਲ ਕਿ ਭੁਚਾਲ ਜਿਹੜਾ 7.7 ਰਿਕਟਰ ਸਕੇਲ ਦਾ ਨੋਟ ਕੀਤਾ ਗਿਆ, ਇਹ ਮਿਆਂਮਾਰ ਦੇ ਵਿੱਚ ਕਿਉਂ ਆਈ, ਇਹ ਆਪਾਂ ਦੇਖਦੇ ਹਾਂ। ਇਸ ਵਾਰ ਇੰਨਾ ਵੱਡਾ ਭੁਚਾਲ ਮਿਆਂਮਾਰ ਦੇ ਵਿੱਚ ਕਿਉਂ ਆਇਆ? ਇਸ ਭੁਚਾਲ ਦਾ ਕੇਂਦਰ ਇੱਕ ਬਹੁਤ ਹੀ ਛੋਟੀ ਜਿਹੀ ਜਗ੍ਹਾ ਦੇ ਉੱਪਰ ਸੀ। ਪਹਿਲੀ ਆਫਤ ਜਾਂ ਪਹਿਲਾ ਭੁਚਾਲੀ ਝਟਕਾ ਜਿਹੜਾ ਮਹਿਸੂਸ ਕੀਤਾ ਗਿਆ, ਉਹ ਮਿਆਂਮਾਰ 'ਚ ਦੁਪਹਿਰ 1 ਵਜੇ ਮਹਿਸੂਸ ਕੀਤਾ ਗਿਆ, ਪਰ ਇਸ ਦੀ ਪੂਰੀ ਤਾਕਤ ਕੁਝ ਹੀ ਏਰੀਆ ਦੇ ਵਿੱਚ ਸੀਮਿਤ ਰਹੀ। ਇਹ 7.7 ਰਿਕਟਰ ਸਕੇਲ ਦੇ ਭੁਚਾਲ ਦਾ ਪਹਿਲਾ ਝਟਕਾ ਸੀ, ਪਰ ਇਸ ਪਹਿਲੇ ਝਟਕੇ ਆਉਣ ਤੋਂ ਬਾਅਦ ਅਗਲੇ 12 ਮਿੰਟ ਦੇ ਵਿਚਕਾਰ ਹੀ 10 ਹੋਰ ਲਗਾਤਾਰ ਝਟਕੇ ਆਏ, ਜਿਨ੍ਹਾਂ ਦਾ ਰਿਕਟਰ ਸਕੇਲ ਤੇ ਮੈਜ਼ਰਮੈਂਟ 6 ਤੋਂ 6.5 ਦੇ ਵਿਚਕਾਰ ਸੀ। ਇਸ ਦਾ ਪ੍ਰਭਾਵ ਇੰਨਾ ਵੱਡਾ ਸੀ ਕਿ ਇਸ ਤੋਂ 1000 ਕਿਲੋਮੀਟਰ ਦੀ ਦੂਰੀ ਤੇ ਸਥਿਤ ਚੀਨ ਦੇ ਵਿੱਚ ਵੀ ਇਹਨਾਂ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ। ਮਿਆਂਮਾਰ, ਜੋ ਕਿ ਆਪਣੇ ਆਪ ਨੂੰ ਇੱਕ ਡਿਕਟੇਟਰਸ਼ਿਪ ਦੇ ਵਿੱਚ ਕਦੋਂ ਤੋਂ ਲੁਕੋਈ ਬੈਠਾ ਸੀ, ਉਹਨਾਂ ਦੇ ਸ਼ਾਸਕਾਂ ਨੇ ਇਸ ਭੁਚਾਲ ਦੇ ਆਉਣ ਤੋਂ ਬਾਅਦ ਅੱਗੇ ਹੋ ਕੇ ਸਾਰੀ ਦੁਨੀਆ ਨੂੰ ਹੈਲਪ ਦੀ ਅਪੀਲ ਕੀਤੀ ਹੈ। ਲੋਕਾਂ ਨੇ ਖੁਦ ਫੌਜ ਨੂੰ ਆ ਕੇ ਕਿਹਾ ਕਿ ਸਾਡੀ ਹਰ ਤਰ੍ਹਾਂ ਦੀ ਬਣਦੀ ਮਦਦ ਤੁਸੀਂ ਕਿਰਪਾ ਕਰਕੇ ਜ਼ਰੂਰ ਕਰੋ। ਤੇ ਮਿਆਂਮਾਰ ਦੇ ਲੋਕ ਕਹਿੰਦੇ ਨੇ ਕਿ 4 ਸਾਲਾਂ ਦੇ ਵਿੱਚ ਪਹਿਲੀ ਵਾਰ ਸਾਡਾ ਦੇਸ਼ ਪੂਰੀ ਦੁਨੀਆ ਦੇ ਲਈ ਖੁੱਲ੍ਹ ਗਿਆ। ਅਸਲ ਵਿੱਚ ਮਿਆਂਮਾਰ ਦੀ ਜੇ ਗੱਲ ਕਰੀਏ ਤਾਂ ਅਜੇ ਤੱਕ ਪੂਰੀਆਂ ਮੌਤਾਂ ਦਾ ਅੰਦਾਜ਼ਾ ਬਿਲਕੁਲ ਵੀ ਨਹੀਂ ਲਗਾਇਆ ਜਾ ਸਕਦਾ। ਬਹੁਤ ਜ਼ਿਆਦਾ ਗਰੀਬੀ ਦੇ ਕਾਰਨ ਨਾ ਤਾਂ ਉੱਥੇ ਢੰਗ ਦਾ ਇਨਫਰਾਸਟ੍ਰਕਚਰ ਹੈ, ਨਾ ਹੀ ਉੱਥੇ ਢੰਗ ਦੀਆਂ ਸੜਕਾਂ ਨੇ ਤੇ ਕਿਸੇ ਵੀ ਤਰ੍ਹਾਂ ਦੀ ਬਿਲਡਿੰਗਸ ਦੀ ਜਾਂ ਚੰਗੇ ਹਾਲਾਤ ਨਹੀਂ ਹਨ। ਹਾਲਾਂਕਿ ਉੱਥੋਂ ਦੀ ਸਰਕਾਰ ਨੇ ਆਪਣੇ ਦੇਸ਼ ਦੀਆਂ ਫੁਟੇਜਸ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕੀਤੀ ਸੀ। ਮਿਆਂਮਾਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚੋਂ ਇੱਕ ਆਦਮੀ ਨੇ BBC ਨੂੰ ਆਪਣੇ ਪਿੰਡ ਵਿੱਚ ਹੋਈਆਂ ਕੁੱਲ 100 ਡੈੱਡ ਬਾਡੀਜ਼ ਦੀਆਂ ਫੋਟੋਗ੍ਰਾਫਸ ਭੇਜੀਆਂ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਮੌਤਾਂ ਦੀ ਕਿੰਨੀ ਕੁ ਗਿਣਤੀ ਸਾਹਮਣੇ ਆਉਣ ਦੀ ਸੰਭਾਵਨਾ ਹੈ। ਹੁਣ ਗੱਲ ਕਰਦੇ ਹਾਂ ਥਾਈਲੈਂਡ ਦੀ। ਥਾਈਲੈਂਡ ਇੱਕ ਚੰਗਾ ਇਕਨੋਮਿਕ ਲੈਵਲ ਦੇ ਉੱਤੇ ਕੰਮ ਕਰਨ ਵਾਲਾ ਦੇਸ਼ ਹੈ ਤੇ ਉਹਦੀ ਜਿਹੜੀ ਇਕਨੋਮਿਕਲ ਗਰੋਥ ਹੈ ਉਹ ਵੀ ਬਹੁਤ ਚੰਗੀ ਹੈ, ਮਤਲਬ ਉਹਨਾਂ ਦੀ GDP ਵੀ ਚੰਗੀ ਹੈ। ਥਾਈਲੈਂਡ ਦੇ ਵਿੱਚ ਕਦੀ ਵੀ ਭੁਚਾਲ ਵਰਗੀ ਕੁਦਰਤੀ ਆਫਤ ਨਹੀਂ ਆਈ। ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ ਬਹੁਤ ਉੱਚੀਆਂ ਉੱਚੀਆਂ ਇਮਾਰਤਾਂ ਨੇ ਤੇ ਉੱਥੋਂ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਵੀ ਬਹੁਤ ਹੀ ਜ਼ਿਆਦਾ ਹੈ। ਤੇ ਥਾਈਲੈਂਡ ਦੇ ਵਿੱਚ ਭੁਚਾਲ ਦਾ itihas ਨਾ ਹੋਣ ਕਰਕੇ, ਉੱਥੇ ਟੈਕਟੋਨਿਕ ਪਲੇਟਾਂ ਦੀ ਹਿਲਜੁਲ ਨਾ ਹੋਣ ਕਰਕੇ ਉੱਥੋਂ ਦੀਆਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਗਈਆਂ ਉਹਨਾਂ ਦੇ ਉੱਤੇ ਕਦੀ ਵੀ ਇਸ ਤਰ੍ਹਾਂ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ ਕਿ ਉੱਥੇ ਭੁਚਾਲ ਆਉਣ ਦੇ ਕਾਰਨ ਕੋਈ ਜੇ ਫਿਊਚਰ 'ਚ ਨੁਕਸਾਨ ਹੋਏਗਾ ਤਾਂ ਇੰਨੀ ਜ਼ਿਆਦਾ ਸੇਫਟੀ ਹੋਣੀ ਚਾਹੀਦੀ ਹੈ। ਮਤਲਬ ਸੇਫਟੀ ਨਿਯਮਾਂ ਨੂੰ ਬਿਲਕੁਲ ਅਣਦੇਖਾ ਕੀਤਾ ਗਿਆ ਥਾਈਲੈਂਡ ਦੀਆਂ ਬਿਲਡਿੰਗਾਂ ਬਣਾਉਣ ਦੇ ਲਈ। ਇਸੇ ਕਰਕੇ ਥਾਈਲੈਂਡ ਦੀਆਂ ਇਮਾਰਤਾਂ, ਬੈਂਕਾਕ ਦੇ ਵਿੱਚ ਬਣੀਆਂ ਹੋਈਆਂ ਇਮਾਰਤਾਂ ਤਾਸ਼ ਦੇ ਪੱਤਿਆਂ ਦੇ ਵਾਂਗੂ ਡਿੱਗੀਆਂ ਜਦੋਂ ਇਹ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਥਾਈਲੈਂਡ ਦੇ ਲੋਕ ਵੀ ਇਹੀ ਕਹਿੰਦੇ ਨੇ ਕਿ ਸਾਨੂੰ ਨਹੀਂ ਪਤਾ ਕਿ ਕਿੰਨੇ ਕੁ ਲੋਕ ਇੱਥੇ ਫਸੇ ਹੋਏ ਨੇ ਜੋ ਕਿ ਇਮਾਰਤਾਂ ਦੇ ਅੰਦਰ ਦੱਬੇ ਹੋਏ ਹੈ ਜਾਂ ਮਾਰੇ ਗਏ ਹੈ। ਉੱਥੇ ਹਰ ਪਾਸੇ ਇੱਕ ਤਰ੍ਹਾਂ ਦਾ ਜਾਮ ਦੇਖਣ ਨੂੰ ਮਿਲੇਗਾ ਕਿਉਂਕਿ ਉੱਥੇ ਮਲਬਾ ਹੀ ਮਲਬਾ ਦਿਖਦਾ ਹੈ ਹਰ ਪਾਸੇ। ਇਹਨਾਂ ਤਬਾਹੀ ਭਰੀਆਂ ਵੀਡੀਓਜ਼ ਨੂੰ ਬਹੁਤ ਜਗ੍ਹਾ ਦੇ ਉੱਤੇ ਦੇਖਿਆ ਗਿਆ ਹੈ। ਜਦੋਂ ਗੰਭੀਰ ਮਰੀਜ਼ਾਂ ਨੂੰ ਇਹਨਾਂ ਇਮਾਰਤਾਂ ਦੇ ਥੱਲਿਓਂ ਕੱਢਿਆ ਗਿਆ ਤਾਂ ਉਹਨਾਂ ਨੂੰ ਖੁੱਲ੍ਹੇ ਅਸਮਾਨ ਦੇ ਵਿੱਚ, ਸੜਕਾਂ ਦੇ ਉੱਤੇ ਜਾਂ ਗਰਾਊਂਡਾਂ ਦੇ ਵਿੱਚ ਲਿਟਾਇਆ ਗਿਆ। ਬੈਂਕਾਕ ਦੀ ਆਪਣੀ ਆਬਾਦੀ 90 ਲੱਖ ਤੋਂ ਉੱਪਰ ਹੈ। ਬੈਂਕਾਕ ਦੇ ਲੋਕ ਕਹਿੰਦੇ ਨੇ ਕਿ ਸਾਨੂੰ ਨਹੀਂ ਪਤਾ ਕਿ ਇਹਨਾਂ 90 ਲੱਖਾਂ ਦੇ ਵਿੱਚੋਂ ਕਿੰਨੇ ਇਮਾਰਤਾਂ ਦੇ ਥੱਲੇ ਦੱਬੇ ਹੋਏ ਨੇ ਤੇ ਕਿੰਨੇ ਮਾਰੇ ਗਏ ਹੈ।
ਤੇ ਇਹਨਾਂ ਸਭ ਲੋਕਾਂ ਦੀ ਭਾਲ ਅਜੇ ਜਾਰੀ ਹੈ। ਪਿਛਲੇ ਸਾਲ ਤੁਰਕੀ ਦੇ ਵਿੱਚ ਇੱਕ ਭੁਚਾਲ ਆਇਆ ਸੀ, ਜੋ ਕਿ 7.9 ਰਿਕਟਰ ਸਕੇਲ ਦੇ ਉੱਤੇ ਮੈਜ਼ਰ ਕੀਤਾ ਗਿਆ ਸੀ ਤੇ ਜਿਹਦੇ ਵਿੱਚ ਤੁਰਕੀ ਦੇ ਲੱਖਾਂ ਲੋਕਾਂ ਨੇ ਆਪਣੀ ਜਾਨ ਗਵਾਈ ਸੀ। ਹੁਣ ਇੱਕ ਇਮਾਰਤ ਦੀ ਗੱਲ ਕਰੀਏ, ਜਿਹੜੀ ਕਿ ਬੈਂਕਾਕ ਦੀ ਇਮਾਰਤ ਹੈ ਤੇ ਜਿਸ ਦੀ ਵੀਡੀਓ ਢਹਿ ਢੇਰੀ ਹੁੰਦੀ ਹਰ ਜਗ੍ਹਾ ਵਾਇਰਲ ਹੋ ਰਹੀ ਹੈ, ਤਾਂ ਦੇਖਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਇਮਾਰਤ ਸੀ। ਇਹ ਥਾਈਲੈਂਡ ਦੇ ਵਿੱਚ ਨਿਰਮਾਣ ਅਧੀਨ ਬਿਲਡਿੰਗ ਸੀ। ਇਹ ਥਾਈਲੈਂਡ ਦੀ ਰਾਜਧਾਨੀ ਬੈਂਕਾਕ ਦੇ ਵਿੱਚ 30 ਮੰਜ਼ਿਲਾ ਇਮਾਰਤ ਸੀ, ਜੋ ਕਿ ਅਜੇ ਨਿਰਮਾਣ ਅਧੀਨ ਸੀਗੀ। ਉਸ ਸਮੇਂ ਉਸ ਇਮਾਰਤ ਦੇ ਵਿੱਚ 500 ਤੋਂ ਵੱਧ ਮਜ਼ਦੂਰ ਕੰਮ ਕਰ ਰਹੇ ਸੀ ਤੇ ਜਦੋਂ ਭੁਚਾਲ ਆਇਆ ਤਾਂ ਉਹ ਇਮਾਰਤ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਢਹਿ ਢੇਰੀ ਹੋ ਗਈ। ਇਸ ਸਮੇਂ ਤੱਕ, ਜਦੋਂ ਤੱਕ ਇਹ ਵੀਡੀਓ ਬਣ ਰਿਹਾ ਹੈ, 130 ਤੋਂ ਵੱਧ ਮਜ਼ਦੂਰ ਅਜੇ ਵੀ ਉਸ ਇਮਾਰਤ ਦੇ ਥੱਲੇ ਦੱਬੇ ਹੋਏ ਨੇ, ਜਿਨ੍ਹਾਂ ਦੀ ਭਾਲ ਅਜੇ ਤੱਕ ਜਾਰੀ ਹੈ। ਮਿਆਂਮਾਰ 1940 ਤੋਂ ਬਾਅਦ ਬਹੁਤ ਸਾਰੇ ਭੁਚਾਲ ਐਕਸਪੀਰੀਅੰਸ ਕਰ ਚੁੱਕਿਆ ਹੈ, ਜਿਨ੍ਹਾਂ ਦਾ ਰਿਕਟਰ ਪੈਮਾਨਾ ਅਲੱਗ-ਅਲੱਗ ਸੀ, ਪਰ 7.7 ਦਾ ਰਿਕਟਰ ਪੈਮਾਨਾ ਬਹੁਤ ਹੀ ਵੱਡਾ ਹੈ ਤੇ ਕਿਹਾ ਜਾ ਰਿਹਾ ਹੈ ਕਿ 7.7 ਰਿਕਟਰ ਅਸ਼ਾਰੀਆ ਵਾਲਾ ਜਿਹੜਾ ਭੁਚਾਲ ਦੇਖਿਆ ਗਿਆ, ਉਹ ਹੁਣ ਤੱਕ ਦਾ ਮਿਆਂਮਾਰ 'ਚ ਆਇਆ ਸਭ ਤੋਂ ਵੱਡਾ ਭੁਚਾਲ ਸੀ। ਤੇ ਦੂਸਰੇ ਪਾਸੇ ਥਾਈਲੈਂਡ, ਜਿਸ ਨੇ ਕਦੀ ਵੀ ਭੁਚਾਲ ਅਨੁਭਵ ਨਹੀਂ ਕੀਤਾ, ਉੱਥੇ ਵੀ ਹੁਣ ਭੁਚਾਲ ਜਿਹੜਾ ਮਹਿਸੂਸ ਕੀਤਾ ਗਿਆ, ਉਹਨੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ। ਤੇ ਦੋਨਾਂ ਦੇਸ਼ਾਂ ਦੀ ਆਰਥਿਕ ਹਾਲਤ ਦੇ ਵਿੱਚ ਬਹੁਤ ਵੱਡਾ ਫਾਸਲਾ ਹੈ। ਮਿਆਂਮਾਰ ਜਿੱਥੇ ਕਿ ਬਹੁਤ ਹੀ ਗਰੀਬ ਦੇਸ਼ ਹੈ ਤੇ ਉੱਥੇ 80% ਜਿਹੜਾ ਕੰਟਰੋਲ ਹੈ ਉਹ ਗੈਂਗਸਟਰਸ ਦੇ ਅੰਡਰ ਹੈ ਤੇ 20% ਡਿਕਟੇਟਰਸ਼ਿਪ ਦੇ ਅੰਡਰ ਚੱਲ ਰਿਹਾ। ਜਦੋਂ ਕਿ ਇਕਨੋਮਿਕ ਗਰੋਥ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਥਾਈਲੈਂਡ ਮਿਆਂਮਾਰ ਤੋਂ ਕਿਤੇ ਹੀ ਬੈਟਰ ਦੇਸ਼ ਹੈ। ਅੱਜ ਦੇ ਲਈ ਸਿਰਫ ਇੰਨਾ ਹੀ। ਅਗਲੀ ਵਾਰ ਤੁਹਾਨੂੰ ਮਿਲਾਂਗੀ ਮੈਂ ਕਿਸੇ ਹੋਰ ਇੰਟਰਸਟਿੰਗ ਟੌਪਿਕ ਨੂੰ ਲੈ ਕੇ। ਉਦੋਂ ਤੱਕ ਦੇ ਲਈ ਧੰਨਵਾਦ।